ਦੋਸਤੋ, ਇਹ ਨੌਕਰ ਆਪਣੇ ਮਾਲਕ ਨੂੰ ਕਹਿੰਦਾ ਕਿ ਆਪਣੇ ਦੁੱਧ ਦੇ ਪੈਕਟਾਂ ਦੀ ਡੇਟ ਐਕਸਪਾਇਰ ਹੋ ਗਈ ਹੈ, ਤੇ ਫਿਰ ਮਾਲਕ ਨੌਕਰ ਨੂੰ ਕਹਿੰਦਾ ਕਿ ਉਹਨਾਂ ਨੂੰ ਬਾਹਰ ਕੱਢ ਕੇ ਸੁੱਟ ਦੇ। ਤੇ ਫਿਰ ਮਾਲਕ ਦੇ ਜਾਣ ਮਗਰੋਂ ਮਾਲਕ ਦੀ ਪਤਨੀ ਨੌਕਰ ਨੂੰ ਰੋਕ ਕੇ ਕਹਿੰਦੀ ਹੈ ਕਿ ਉਹ ਦੁੱਧ ਸੁੱਟਣਾ ਨਹੀਂ, ਉਹਨੂੰ ਡੋਲਣੀ ਵਿੱਚ ਪਾ ਦੇ। ਤੇ ਫਿਰ ਨੌਕਰ ਪੈਕਟਾਂ ਨੂੰ ਕੱਟ ਕੇ ਦੁੱਧ ਨੂੰ ਡੋਲਣੀ ਵਿੱਚ ਪਾ ਕੇ ਮਾਲਕਣ ਨੂੰ ਦੇ ਦਿੰਦਾ ਹੈ। ਤੇ ਫਿਰ ਮਾਲਕਣ ਸੋਚਦੀ ਹੈ ਕਿ ਮੈਂ ਇਹ ਦੁੱਧ ਆਪਣੀ ਨੌਕਰਾਣੀ ਨੂੰ ਦੇ ਦੂੰਗੀ, ਜਿਹਦੇ ਨਾਲ ਉਹ ਖੁਸ਼ ਹੋ ਜੂ ਤੇ ਮੇਰੇ ਪੈਸੇ ਵੀ ਬਚ ਜਾਣਗੇ। ਤੇ ਫਿਰ ਮਾਲਕਣ ਉਹ ਦੁੱਧ ਲਿਆ ਕੇ ਆਪਣੀ ਨੌਕਰਾਣੀ ਨੂੰ ਦੇ ਦਿੰਦੀ ਤੇ ਨੌਕਰਾਣੀ ਉੱਥੋਂ ਵਗ ਜਾਂਦੀ ਹੈ। ਤੇ ਫਿਰ ਅਗਲੇ ਦਿਨ ਮਾਲਕਣ ਆਪਣੇ ਪਤੀ ਨੂੰ ਫੋਨ ਲਾਉਂਦੀ ਹੈ ਤੇ ਕਹਿੰਦੀ ਹੈ ਕਿ ਜਲਦੀ ਨਾਲ ਘਰ ਆ ਜਾਓ। ਅੱਗੇ ਕੀ ਹੋਇਆ ਇਹ ਦੇਖਣ ਤੋਂ ਪਹਿਲਾਂ ਰਾਮ ਦਾ ਨਾਮ ਲੈ ਕੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਵਿੱਚ ਜੈ ਸ਼੍ਰੀ ਰਾਮ ਜ਼ਰੂਰ ਲਿਖੋ। ਤੇ ਜਦੋਂ ਮਾਲਕਣ ਦਾ ਪਤੀ ਘਰੇ ਆਉਂਦਾ ਤਾਂ ਉਹਨੂੰ ਪਤਾ ਲੱਗਦਾ ਕਿ ਉਹਨਾਂ ਦੇ ਮੁੰਡੇ ਨੂੰ ਫੂਡ ਪੋਇਜ਼ਨ ਹੋਇਆ। ਦਰਅਸਲ ਜਿਹੜਾ ਮਾਲਕਣ ਨੇ ਦੁੱਧ ਆਪਣੀ ਨੌਕਰਾਣੀ ਨੂੰ ਦਿੱਤਾ ਸੀ, ਉਹਦੀ ਉਹ ਖੀਰ ਬਣਾ ਕੇ ਲਿਆਈ ਸੀ, ਜਿਹੜੀ ਉਹਨਾਂ ਦੇ ਮੁੰਡੇ ਨੇ ਵੀ ਖਾਧੀ ਸੀ, ਜਿਹਨੂੰ ਖਾਣ ਨਾਲ ਉਹਨਾਂ ਦਾ ਮੁੰਡਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ। ਤੇ ਫਿਰ ਮਾਲਕ ਆਪਣੀ ਪਤਨੀ ਨੂੰ ਗੁੱਸੇ ਵਿੱਚ ਕਹਿੰਦਾ ਕਿ ਤਾਂ ਹੀ ਤੂੰ ਉਹ ਦੁੱਧ ਰਾਮੂ ਨੂੰ ਸੁੱਟਣ ਨਹੀਂ ਦਿੱਤਾ ਸੀ। ਇਹ ਕਹਿੰਦਾ ਕਿ ਤੇਰੀ ਇਹ ਹਰਕਤ ਕਰਕੇ ਇਹ ਸਭ ਕੁਝ ਹੋਇਆ।